ਸਤਿ ਸ੍ਰੀ ਅਕਾਲ ਮੁੰਬਈ।
ਜਦੋਂ ਇੱਕ ਗਰੀਬ ਜਿਹੀ ਕੁੜੀ ਝੁੱਗੀਆਂ ਚੋਂ ਨਿਕਲ ਕੇ bollywood ਦੀ ਹਿੱਕ ਦੇ ਉੱਪਰ ਜਾ ਕੇ ਅੱਡੀ ਮਾਰ ਕੇ ਨੱਚਣ ਲੱਗ ਜਾਵੇ, ਤਾਂ ਫਿਰ ਉਸ ਦੀ ਗੱਲ ਕਰਨੀ ਤਾਂ ਬਣਦੀ ਆ। ਤੁਸੀਂ ਸਮਝ ਹੀ ਗਏ ਹੋਵੋਗੇ, ਮੈਂ ਗੱਲ ਕਰ ਰਿਹਾ ਹਾਂ that girl fame param ਦੀ। ਤੇ ਪਿਛਲੇ ਦਿਨੀ ਬੰਬੇ ਦੇ ਵਿੱਚ param ਦਾ show ਲੱਗਿਆ, ਜਿੱਥੇ ਵੱਡੇ ਵੱਡੇ bollywood ਦੇ ਸਟਾਰ ਰਹਿੰਦੇ ਨੇ, ਤੇ ਉੱਥੇ ਹੋਰ ਵੀ bollywood ਕਲਾਕਾਰਾਂ ਨੇ ਪਰਫਾਰਮ ਕੀਤਾ ਸੀ। ਤੇ ਨਾਲ ਹੀ ਜਦੋਂ param ਨੇ ਜਾ ਕੇ ਉੱਥੇ ਫਤਿਹ ਬੁਲਾਈ ਤੇ ਜੈਕਾਰੇ ਗੂੰਜੇ, ਤਾਂ ਲੱਗਿਆ ਕਿ ਹਾਂ, ਪੰਜਾਬ ਚੋਂ ਕੋਈ ਗਿਆ। ਤੇ ਕਿੱਥੋਂ ਗਿਆ, ਇਹ ਸਭ ਤੁਸੀਂ ਭਲੀ ਭਾਂਤ ਜਾਣਦੇ ਹੋ। param ਇੱਕ ਛੋਟੀ ਜਿਹੀ ਇੰਸਟਾਗ੍ਰਾਮ ਰੀਲ ਦੇ ਉੱਪਰੋਂ ਵਾਇਰਲ ਹੁੰਦੀ ਹੈ ਪਹਿਲਾਂ, ਤੇ ਫਿਰ ਉਹ ਇੱਕ ਗਾਣਾ ਕਰਦੀ ਹੈ ਜਿਸ ਦਾ ਨਾਮ ਹੈ that girl. That girl ਗਾਣਾ ਰਾਤੋਂ ਰਾਤ ਪੂਰੀ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੰਦਾ ਹੈ। ਤੇ param ਦੀ ਆਵਾਜ਼, ਉਸਦੇ ਗਾਉਣ ਦਾ ਲਹਿਜ਼ਾ ਤੇ ਜਿਵੇਂ ਦਾ ਉਸਦਾ ਲਹਿਜ਼ਾ ਸੀ, ਉਸੇ ਤਰ੍ਹਾਂ ਦੇ ਲਿਰਿਕਸ that girl ਗਾਣੇ ਨੂੰ ਦਿੱਤੇ ਗਏ। ਤੇ ਸਭ ਤੋਂ ਵੱਡਾ ਯੋਗਦਾਨ ਇਸ ਗਾਣੇ 'ਚ ਤੇ param ਦੀ ਸਕਸੈਸ ਦੇ ਵਿੱਚ ਮੈਂ ਵਿਅਕਤੀਗਤ ਤੌਰ ਤੇ ਮੰਨਦਾ ਹਾਂ ਮਿਊਜ਼ਿਕ ਡਾਇਰੈਕਟਰ ਮਨੀ ਸੰਧੂ ਦੀ, ਜੋ ਭਰਾ ਆਪਣਾ ਇੰਗਲੈਂਡ ਤੋਂ ਚੱਲ ਕੇ ਸਪੈਸ਼ਲ ਆਇਆ ਤੇ ਉਸ ਨੇ ਇੱਕ ਨਿੱਕੇ ਜਿਹੇ ਰੂਮ ਦੇ ਵਿੱਚ param ਦੀ ਡਬਿੰਗ ਕੀਤੀ ਗਾਣੇ ਦੀ। ਉੱਥੇ ਨਾ ਕੋਈ ਸਾਊਂਡ ਪ੍ਰੂਫ ਲੱਗਿਆ ਸੀ, ਨਾ ਉਹ ਕੋਈ ਸਟੂਡੀਓ ਸੀ। ਇੱਕ ਛੋਟੇ ਜਿਹੇ ਟੇਬਲ ਦੇ ਉੱਪਰ ਇੱਕ ਲੈਪਟਾਪ ਰੱਖਿਆ ਤੇ ਮਾਈਕ ਲਾ ਕੇ that girl ਗਾਣਾ ਕ੍ਰੀਏਟ ਕੀਤਾ। ਤੇ ਅੱਜ ਉਹ bollywood ਤੋਂ ਲੈ ਕੇ ਜੀ ਉਹ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਤੇ ਨੌਨ ਪੰਜਾਬੀ ਜਿਹੜੇ ਭਾਰਤ ਦੇ ਵਿੱਚ ਵਸਦੇ ਨੇ, ਮੈਟਰੋ ਸਿਟੀਜ਼ ਨੇ ਜਿੰਨੀਆਂ ਵੀ, ਹਰ ਜਗ੍ਹਾ ਤੇ ਉਹ ਗਾਣਾ ਧੂਮ ਧੜੱਕੇ ਨਾਲ ਵੱਜ ਰਿਹਾ ਤੇ param ਨੂੰ ਸ਼ਾਬਾਸ਼ ਦਿੱਤੀ ਜਾ ਰਹੀ ਆ ਕਿ ਇਸ ਕੁੜੀ ਨੇ ਆਪਣੇ ਟੈਲੈਂਟ ਦੇ ਦਮ ਤੇ ਕੁਝ ਕਰਕੇ ਦਿਖਾਇਆ। ਤੇ ਹੁਣ ਸਿੱਖਣ ਦੀ ਲੋੜ ਉਹਨਾਂ ਨਵੇਂ ਨੌਜਵਾਨ ਮੁੰਡੇ ਕੁੜੀਆਂ ਨੂੰ ਆ ਜਿਹੜੇ ਅੱਗੇ ਜਾ ਕੇ ਮਿਊਜ਼ਿਕ ਲਾਈਨ ਦੇ ਵਿੱਚ ਆਪਣਾ ਨਾਮ ਬਣਾਉਣਾ ਚਾਹੁੰਦੇ ਹਨ। ਮੈਂ ਉਹਨਾਂ ਨੂੰ ਦੱਸ ਦੇਵਾਂ ਕਿ param ਤੋਂ ਸਿੱਖੋ। ਜੇਕਰ ਤੁਹਾਡੇ ਵਿੱਚ ਸਹੀ ਟੈਲੈਂਟ ਹੈ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਲੱਖਾਂ ਰੁਪਇਆਂ ਦੀ ਲੋੜ ਨਹੀਂ, ਤੁਹਾਨੂੰ ਮਹਿੰਗੇ ਮਿਊਜ਼ਿਕ ਦੀ ਲੋੜ ਨਹੀਂ, ਤੁਹਾਨੂੰ ਮਹਿੰਗੀਆਂ ਵੀਡੀਓਜ਼ ਦੀ ਲੋੜ ਨਹੀਂ ਤੇ ਨਾ ਹੀ ਤੁਹਾਨੂੰ ਕਿਸੇ ਪ੍ਰਮੋਸ਼ਨ ਦੀ ਜ਼ਰੂਰਤ ਹੈ। ਜ਼ਰੂਰਤ ਹੈ ਤਾਂ ਤੁਹਾਨੂੰ ਸਿਰਫ ਤੇ ਸਿਰਫ ਟੈਲੈਂਟ ਦੀ ਜ਼ਰੂਰਤ ਹੈ। ਜਿਸ ਵੀ ਬੱਚੇ ਵਿੱਚ ਟੈਲੈਂਟ ਹੁੰਦਾ, ਉਸ ਨੂੰ ਲੋਕ ਆਪਣੇ ਆਪ ਹੀ ਸਿਰ ਅੱਖਾਂ ਤੇ ਬਿਠਾ ਲੈਂਦੇ ਹਨ।